ਆਓ ਜੀ ਡਾਕਟਰ ਸਾਹਿਬ, ਨੌਨਿਹਾਲ ਆ ਜਾਓ। ਨੌਨਿਹਾਲ, ਇੱਕ ਸਾਈਡ ਤੁਸੀਂ ਆ ਜਾਓ ਯੂਨੀਫਾਰਮ। ਆ ਜਾਓ ਜੀ। ਵਤਸਲਾ ਸਿਟ ਜੁਆਇਨ। ਬੈਠੋ। ਮਾਨ ਸਾਹਿਬ ਆ ਜਾਓ। ਬੈਠੋ ਅਭਿਮਨਿਊ, ਬੈਠੋ ਜੀ। ਜਦੋਂ ਰੈਡੀ ਹੋ ਜੀ, ਸ਼ੁਰੂ ਕਰ। ਅ, ਪੰਜਾਬ ਪੁਲਿਸ ਨੇ ਅ, ਇਹ ਜਿਹੜੇ amritsar ਦੇ ਵਿੱਚ ਲੋ ਇੰਟੈਂਸਿਟੀ ਐਕਸਪਲੋਜਨਸ ਹੋਏ ਸੀ, ਉਹ ਕੇਸਿਸ ਸੋਲਵ ਕਰ ਲਏ ਹੈਗੇ ਤੇ ਪੰਜ ਗ੍ਰਿਫਤਾਰੀਆਂ ਹੋਈਆਂ ਜੀ। ਪੰਜ ਗ੍ਰਿਫਤਾਰੀਆਂ ਹੋਈਆਂ, ਜਿਸ ਦੇ ਵਿੱਚ ਆਜ਼ਾਦਵੀਰ ਸਿੰਘ son of Jasvir Singh, R O village Wadala Kalan, Baba Bakala, ਜ਼ਿਲ੍ਹਾ amritsar, ਏਜ ਛੱਤੀ ਸਾਲ। Amrik Singh son of Lakhbir Singh, R O village Adian, P S Dorangla, Gurdaspur, age ਛੱਬੀ ਸਾਲ। Sahib Singh alias Saba son of Surinder Singh, R O Aman avenue, gate Hakima, Amritsar. A, Harjeet Singh son of Davinder Singh, R O Majitha road, Amritsar ਅਤੇ Dharminder Singh alias Mitha son of resident of Majitha road. ਸੋ ਇਸ ਦੇ ਵਿੱਚ ਅ, ਆਜ਼ਾਦਵੀਰ ਸਿੰਘ ਤੇ ਅਮਰੀਕ ਸਿੰਘ, ਇਹਨਾਂ ਨੇ ਜਿਹੜੀ ਆਈਈਡੀਜ਼ ਅਸੈਂਬਲ ਕੀਤੀਆਂ ਸੀ। ਜਿਹੜਾ ਐਕਸਪਲੋਸਿਵ ਸੀਗਾ, ਇਹ ਜਿਹੜਾ ਲੋ ਗ੍ਰੇਡ, ਜਿਵੇਂ ਸਾਡੀ ਫੋਰੈਂਸਿਕ ਐਨਾਲਿਸਿਸ ਦੇ ਵਿੱਚ ਵੀ ਆਇਆ ਸੀਗਾ ਕਿ ਲੋ ਗ੍ਰੇਡ ਐਕਸਪਲੋਸਿਵ ਸੀ, chlorides and bromides mix with mixture of sulphur, ਜਿਹੜਾ ਪੋਟਾਸ਼ ਜਿਸ ਨੂੰ ਕੋਲੋਕੁਅਲੀ ਕਿਹਾ ਜਾਂਦਾ ਹੈ, ਤੇ ਅਨਗੜ੍ਹ ਤੋਂ ਸੋਰਸ ਕੀਤਾ ਗਿਆ ਸੀਗਾ ਕਿ ਆਜ਼ਾਦਵੀਰ ਨੇ ਧਰਮਿੰਦਰ ਤੋਂ ਪ੍ਰੋਕਿਉਰ ਕੀਤਾ ਸੀਗਾ, ਧਰਮਿੰਦਰ ਨੂੰ ਅੱਗੇ ਹਰਜੀਤ ਸਿੰਘ ਨੇ ਦਿੱਤਾ ਸੀ, ਹਰਜੀਤ ਸਿੰਘ ਨੇ ਸਾਹਿਬ ਸਿੰਘ ਸਾਬਾ ਜਿਹੜਾ ਸਪਲਾਇਰ ਸੀਗਾ ਉਸ ਤੋਂ ਲਿਆ ਸੀਗਾ ਜੀ। ਸੋ ਇਹ ਤਿੰਨ ਜਿਹੜੇ ਅਕਿਊਜ਼ਡ ਹੈਗੇ, they were involved in sourcing of the explosive ਤੇ ਐਕਚੁਅਲ ਇਨਸੀਡੈਂਟ ਦੇ ਪਰਪੈਟਰੇਟਰ ਸੀਗੇ ਅਮਰੀਕ ਸਿੰਘ ਅਤੇ ਆਜ਼ਾਦਵੀਰ ਸਿੰਘ। ਇੱਕ ਲੇਡੀ ਵੀ ਅਸੀਂ ਕੁਐਸਚਨ ਕਰ ਰਹੇ ਹੈਗੇ, ਉਹਨਾਂ ਦਾ ਰੋਲ ਅਸੀਂ ਦੇਖ ਰਹੇ, ਵਾਈਫ ਆਫ ਅਮਰੀਕ ਸਿੰਘ, ਤੇ ਹਾਲੇ ਉਹਨਾਂ ਦੀ ਅਰੈਸਟ ਬਾਰੇ ਕੋਈ ਵਿਊ ਨਹੀਂ ਬਣਾਇਆ। ਅ, ਇਹਨਾਂ ਆਜ਼ਾਦਵੀਰ ਤੋਂ ਇੱਕ ਕਿਲੋ ਸੌ ਗ੍ਰਾਮ, ਇੱਕ ਪੁਆਇੰਟ ਇੱਕ ਕੇਜੀ ਐਕਸਪਲੋਸਿਵ ਜਿਹੜਾ ਰਿਮਾਈਂਡਰ ਸੀਗਾ, ਉਹ ਰਿਕਵਰ ਹੋਇਆ ਹੈ। ਤੇ ਇਸ ਦੇ ਵਿੱਚ ਮੈਂ ਰਿਕਾਰਡ ਤੇ ਪਲੇਸ ਕਰਨਾ ਚਾਹਾਂਗਾ ਐਸਜੀਪੀਸੀ ਟਾਸਕ ਫੋਰਸ ਅਤੇ ਐਸਜੀਪੀਸੀ ਦਾ ਸਹਿਯੋਗ, ਤੇ ਐਸਜੀਪੀਸੀ ਦੇ ਪ੍ਰਧਾਨ ਜੀ ਨੂੰ ਮੈਂ ਫੋਨ ਕਰਕੇ ਧੰਨਵਾਦ ਵੀ ਕੀਤਾ ਹੈ, ਤੇ ਉਹਨਾਂ ਨੇ ਬਿਲਕੁਲ ਪੁਲਿਸ ਦੇ ਨਾਲ ਮੋਢਾ ਟੂ ਮੋਢਾ ਲਾ ਕੇ ਉਹਨਾਂ ਦਾ ਜਿਹੜਾ ਸੀਸੀਟੀਵੀ ਸਰਵੇਲੈਂਸ ਤੋਂ ਸਾਨੂੰ ਪਹਿਲੇ ਕਲੂਜ਼ ਮਿਲੇ ਸੀਗੇ, ਉਸ ਨੂੰ ਅਸੀਂ ਸਾਇੰਟੀਫਿਕ ਤਰੀਕੇ ਨਾਲ ਡਿਵੈਲਪ ਕੀਤਾ। ਜਿਹੜੀ ਟੈਕਨੀਕਲ ਐਨਾਲਿਸਿਸ ਦੇ ਵਿੱਚ ਜਿਹੜੇ ਟੈਲੀਫੋਨ ਦੇ ਲੋਕੇਸ਼ਨ ਵਗੈਰਾ ਹੁੰਦੇ ਆ, ਉਹ ਅਸੀਂ ਤਿੰਨੋਂ ਇਨਸੀਡੈਂਟਸ ਦੇ ਕਨਫਰਮ ਕਰ ਲਏ ਇਹਨਾਂ ਦੀ ਪ੍ਰੈਜ਼ੈਂਸ ਜਿਹੜੀ ਹੈਗੀ। ਤੇ ਅ, ਜਿਹੜਾ ਜਿਹੜਾ ਪਹਿਲਾ ਜਿਹੜੀ ਆਈਈਡੀ ਸੀ, ਉਹ ਅਸੈਂਬਲ ਹੋਈ ਸੀਗੀ ਅ, ਗੁਰੂ ਰਾਮਦਾਸ ਸਰਾਏ ਦੇ ਵਿੱਚ, ਇਸ ਦੇ ਵਿੱਚ ਅ, ਤਿੰਨ ਜਿਹੜੇ ਹੈਗੇ ਕੰਟੇਨਰ ਸੀਗੇ, ਦੋ ਜਿਹੜੇ ਕੈਨ ਸੀਗੇ ਐਨਰਜੀ ਡਰਿੰਕ ਦੇ ਜਿਹੜੇ ਹੈਲ ਦੇ ਤੇ ਇੱਕ ਮੈਟੈਲਿਕ ਟਿਫਿਨ ਸੀਗਾ। ਇਹ ਤਿੰਨ ਕੰਟੇਨਰਸ ਦੇ ਵਿੱਚ ਤਕਰੀਬਨ ਦੋ ਸੌ ਗ੍ਰਾਮ ਐਕਸਪਲੋਸਿਵ ਸੀ, ਜਿਹੜਾ ਫਾਇਰ ਕ੍ਰੈਕਰਸ ਬਣਾਉਣ ਨੂੰ ਯੂਜ਼ ਕੀਤਾ ਜਾਂਦਾ ਹੈ। ਉਸ ਦੇ ਵਿੱਚ ਪਲੇਸ ਕਰਕੇ ਇੱਕ ਪੋਲੀਥੀਨ ਬੈਗ ਦੇ ਵਿੱਚ ਇਹ ਤਿੰਨੋਂ ਕੰਟੇਨਰ ਪਲੇਸ ਕੀਤੇ ਗਏ ਸੀਗੇ ਤੇ ਜਿਹੜੀ ਪਾਰਕਿੰਗ ਹੈਗੀ ਹੈਰੀਟੇਜ ਪਾਰਕਿੰਗ ਬਿਲਡਿੰਗ, ਉਹਦੇ ਰੂਫ ਟੌਪ ਤੇ ਆਜ਼ਾਦ ਵੀਰ ਨੇ ਇਕੱਲੇ ਜਾ ਕੇ ਉੱਥੋਂ ਰੋਪ ਡੈਂਗਲ ਕਰਤੀ ਸੀਗੀ ਤੇ ਉਸ ਤੋਂ ਬਾਅਦ ਇਹ ਇਹ ਛੇ ਮਈ ਨੂੰ ਗਿਆਰਾਂ ਪੱਚੀ ਪੀਐਮ ਤੇ ਐਕਸਪਲੋਜਨ ਹੋਇਆ ਸੀ। ਅ, ਆਜ਼ਾਦ ਵੀਰ ਤੇ ਇਹਨਾਂ ਇਸ ਮੋਡਿਊਲ ਨੂੰ ਇਹ ਲੱਗਿਆ ਸੀਗਾ ਕਿ ਸਾਡੀ ਸਾਡੇ ਇਸ ਐਕਸ਼ਨ ਦਾ ਇੰਪੈਕਟ ਨਹੀਂ ਹੋਇਆ। ਦੇਅਰਫੋਰ ਇਹ ਦੂਜਾ ਐਕਸਪਲੋਸਿਵ, ਜਿਹਦੇ ਵਿੱਚ ਦੋ ਮੈਟੈਲਿਕ ਕੌਲੀਆਂ ਸੀ, be releasing some pictures ਤੇ ਇਨਫੈਕਟ ਇਹਨਾਂ ਦੇ ਹਾਲੇ we will be examining their telephones and other devices seized। ਤੇ ਇਹਨਾਂ ਦੇ ਟੈਲੀਫੋਨ ਤੋਂ ਉਹ ਪਿਕ ਰਿਲੀਜ਼ ਹੋਈ, ਜਿਹਦੇ ਵਿੱਚ ਉਹ ਮੈਟੈਲਿਕ ਕੌਲੀਆਂ ਹੈਗੀਆਂ ਜਿਨ੍ਹਾਂ ਨੂੰ ਜੋੜ ਕੇ ਉਹਦੇ ਵਿੱਚ ਐਕਸਪਲੋਜਨ ਜਿਹੜਾ ਅ, ਜਿਹੜਾ ਸੈਕੰਡ ਜਿਹੜਾ ਸੀ, ਇਹ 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 ਜਿਹੜਾ ਇਹ ਵੀ ਉੱਥੇ ਹੀ ਗੁਰੂ ਰਾਮਦਾਸ ਸਰਾਏ ਦੇ ਅਸੈਂਬਲ ਹੋਇਆ ਸੀਗਾ ਦਸ ਵਜੇ ਰਾਤ ਸੱਤ ਸੱਤ ਮਈ ਨੂੰ ਤੇ ਸਵੇਰੇ ਅਰਲੀ ਮਾਰਨਿੰਗ ਜਿਹੜਾ ਇਹਨੇ ਚਾਰ ਵਜੇ ਦੀ ਸਵਾ ਛੇ ਵਜੇ ਐਕਸਪਲੋਜਨ ਹੋਇਆ ਸੀਗਾ। ਜਿਹੜਾ ਥਰਡ ਐਕਸਪਲੋਜਨ ਸੀਗਾ, ਇਹ ਰਾਤ ਹੀ ਹੋਇਆ ਸੀਗਾ ਬਾਰਾਂ ਵੱਜ ਕੇ ਦਸ ਮਿੰਟ ਤੇ। ਉਸ ਦੇ ਬਾਅਦ ਸੀਸੀਟੀਵੀ ਤੋਂ ਸਾਨੂੰ ਲਾਈਵ ਫੁਟੇਜ ਮਿਲੀ, ਉਸ ਨੂੰ ਟਰੈਕ ਕੀਤਾ ਗਿਆ ਤੇ ਐਸਜੀਪੀਸੀ ਦੇ ਸਹਿਯੋਗ ਨਾਲ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਤੇ ਇਸ ਦੇ ਵਿੱਚ ਅਸੀਂ ਪੂਰੀ ਇਨ ਡੈਪਥ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਾਂਗੇ, ਫੋਰੈਂਸਿਕ ਟੀਮਸ ਦੀ ਹੈਲਪ ਲੈ ਕੇ, ਅ, ਦੂਜੇ ਏਜੰਸੀਜ਼ ਦੀ ਵੀ ਹੈਲਪ ਅਸੀਂ ਲੈ ਰਹੇ ਹੈਗੇ ਤੇ ਇਹਨਾਂ ਦੀ ਡਿਵਾਈਸਸ ਐਗਜ਼ਾਮਿਨ ਕਰਕੇ ਅਸੀਂ ਇਸ ਪੂਰੀ ਇਨ ਡੈਪਥ ਇਨਵੈਸਟੀਗੇਸ਼ਨ ਕਰਾਂਗੇ ਕਿ ਇਹਨਾਂ ਦਾ ਇਹਨਾਂ ਦੇ ਕਿਨ ਕਿਨ ਲੋਕਾਂ ਨਾਲ ਲਿੰਕ ਸੀਗੇ, ਇਹਨਾਂ ਦੇ ਐਸੋਸੀਏਟਸ ਕਿਹੜੇ ਸੀਗੇ India and abroad, and we will unveil the entire conspiracy behind this incident। ਤੇ ਇਹ ਪਹਿਲਾ ਬ੍ਰੇਕ ਥਰੂ ਹੈਗਾ, ਪੰਜ ਗ੍ਰਿਫਤਾਰੀਆਂ ਹੋਈਆਂ। ਅ, ਮੈਂ ਸੀਪੀ ਸਾਹਿਬ ਨੂੰ ਕਿਹਾ ਸੀਗਾ ਕਿ ਇੱਕ ਐਸਆਈਟੀ ਬਣਾ ਕੇ ਐਸਆਈਟੀ ਇਸ ਨੂੰ ਇਨਵੈਸਟੀਗੇਟ ਕਰੇਗੀ। अ, पंजाब पुलिस ने ये amritsar में जो हाल के दिनों में जो अ, तीन लो इंटेंसिटी एक्सप्लोजन्स हुए थे, उन्हें वर्कआउट कर लिया है और पांच इसमें गिरफ्तारियां हुई हैं अ, अ, amritsar पुलिस की तरफ से। आज़ाद वीर सिंह, अमरीक सिंह, साहिब सिंह एलियास साबा, हरजीत सिंह और धर्मेंद्र सिंह। इसमें प्रिलिमिनरी इन्वेस्टिगेशन में रोल आज़ाद वीर सिंह और अमरीक सिंह का पाया गया है, जो इसमें जिन्होंने आईईडी असेंबल करी और आईईडी एक्सप्लोड करी। सर साहिब सिंह साबा, हरजीत सिंह और धर्मेंद्र सिंह का रोल सोर्सिंग एक्सप्लोसिव्स जो है वो इन्होंने प्रोवाइड किए एक चेन के थ्रू। आज़ाद वीर सिंह को धर धर्मेंद्र ओवर किया, उसे हरजीत सिंह से मिला, हरजीत सिंह को साहिब सिंह ने दिया था। साहिब सिंह के पास लाइसेंस्ड एजेंसी है, एक्सप्लोसिव्स ये ऑपरेट करते हैं अनगढ़ इलाके में।
Recovery इनसे one point one kilogram mixture of chlorates and bromides हुई है। इनकी टेस्टिंग ਅਸੀਂ केमिकल टेस्टिंग कराएंगे और ये लो ग्रेड एक्सप्लोसिव्स हैं जो आम तौर पे फायर क्रैकर्स में इस्तेमाल किए जाते हैं। मैं S G P C task force और S G P C के सहयोग के लिए उनको धन्यवाद देता हूं और रिकॉर्ड पे प्लेस करता हूं। मैंने S G P C के प्रधान जी से बात करके उनका धन्यवाद भी किया है। तो पुलिस के साथ पूरा सहयोग किया गया। हमने एक साइंटिफिक तरीके से इन्वेस्टिगेशन करी। C C T V footage, technical investigation, data से हमने इनकी प्रेजेंस इस्टेब्लिश कर ली है और अ, इसकी हम डीप इन्वेस्टिगेशन करेंगे। इनके लिंकेजेस, जो इनके टेलीफोन फोरेंसिकली एग्जामिन कराएंगे, इनके एसोसिएट्स के बारे में पता करेंगे इंडिया या अब्रॉड में और इसको सारे एंगल्स को हम एक एस I T constitute करके इसकी इन्वेस्टिगेशन करेंगे। Punjab Police has successfully worked out the cases of explosions uh, which took place in uh, Golden Temple recently, and uh, we have arrested five persons. Uh, they include uh, Azad Veer Singh, Amrik Singh, the main perpetrators of the incident, and uh, the three people who supplied and sourced the explosives, Sahib Singh, Harjeet Singh, and Dharminder Singh. Uh, Azad Veer Singh was provided the explosives by Dharminder Singh, who was provided by Harjeet Singh, and it was actually sourced from Sahib Singh Saba, who uh, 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 one point one kilogram uh, low intensity explosives have been recovered. These include a mixture of chlorates and bromides, which are normally used in firecrackers. Uh, I place on record the appreciable role played by S G P C Task Force and S G P C, and we have thanked the S G P C President for the cooperation. The investigation will be carried out in a scientific manner. The C C T V, in fact, it was scientific investigation which led to a breakthrough by examining the C C T V footage, and then we were able to identify and uh, track the perpetrator through technical means. And uh, we will investigate the entire deep-rooted conspiracy behind this, who are the associates of the people arrested in India and abroad, and get to the bottom of it. Uh, the I E D, which was the first I E D, was uh, assembled in the bathroom of Guru Ramdas Sarai uh, on, on sixth. It constituted about two hundred grams of explosives, which are used for firecracker making, in uh, two energy drink cra- cans with about ten twelve stones of bajri. Uh, and a metal, uh, metallic tiffin was also filled with the same uh, explosive material. And all these three uh, containers were placed in a polythene bag. And uh, uh, Azad Veer had gone to the rooftop of Heritage Parking building, and, and then he hung the polythene bag with the help of a rope at around eleven p m on sixth of May. And the first explosion had taken place at eleven twenty-five p m. The second I E D was also assembled by using two metallic bowls.